ਜੀ ਸਰ।
ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਗਾ, ਸਾਫ਼ ਸੁਥਰਾ ਤੇ ਟਾਈਮ ਬਾਉਂਡ ਪ੍ਰਸ਼ਾਸਨ ਦੇਣ ਦੇ ਲਈ ਵਚਨਬੱਧ ਹੈ। ਇਸੇ ਮਕਸਦ ਦੇ ਨਾਲ ਇਹਨਾਂ ਐਫਰਟਸ ਨੂੰ ਹੋਰ ਤੇਜ਼ ਕਰਦੇ ਹੋਏ ਅ, ਅੱਜ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਟੌਪ ਤੋਂ ਲੈ ਕੇ ਬਾਟਮ ਤੱਕ, ਉੱਪਰ ਤੋਂ ਨੀਚੇ ਤੱਕ, ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲੇ, ਚੰਗੀਆਂ ਸਰਵਿਸਿਜ਼ ਮਿਲਣ, ਬਿਨਾਂ ਪੈਸੇ ਤੋਂ, ਬਿਨਾਂ ਖੱਜਲ ਖੁਆਰੀ ਤੋਂ, ਬਿਨਾਂ ਸਿਫਾਰਸ਼ਾਂ ਤੋਂ ਮਿਲੇ। ਸੋ ਇਸ ਮਕਸਦ ਦੇ ਨਾਲ ਅ, ਇਹ ਆਰਡਰ ਜਾਰੀ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਹੈ ਜਿਹੜਾ ਉਹ ਦਿੱਤਾ ਜਾ ਸਕੇ ਔਰ ਐਮਐਲਏਜ਼, ਆਫਿਸ ਬੇਅਰਰਸ, ਆਮ ਲੋਕ, ਉਹਨਾਂ ਦੀ ਸਹਿਮਤੀ ਦੇ ਨਾਲ, ਉਹਨਾਂ ਤੋਂ ਫੀਡਬੈਕ ਲੈ ਕੇ ਹੀ ਅਫਸਰ ਅਫਸਰਾਂ ਦੇ ਜਿਹੜੇ ਏਸੀਆਰਸ ਨੇ ਉਹ ਲਿਖੀਆਂ ਜਾਣਗੀਆਂ। ਜਿਹੜੇ ਚੰਗੇ ਆਫੀਸਰਸ ਨੇ ਉਹਨਾਂ ਨੂੰ ਵੱਧ ਔਰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਔਰ ਜਿਹੜੇ ਅ, ਕੋਈ ਅ, ਜਿਨ੍ਹਾਂ ਦਾ ਵਿਵਹਾਰ ਠੀਕ ਨਹੀਂ ਹੈਗਾ, ਜਿਨ੍ਹਾਂ ਦਾ ਕੰਡਕਟ ਠੀਕ ਨਹੀਂ ਹੈਗਾ, ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ, ਕਰਪਸ਼ਨ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਸਖਤੀ ਦੇ ਨਾਲ ਨਜਿੱਠਣ ਦੇ ਲਈ ਇਹ ਆਰਡਰ ਕੀਤੇ ਗਏ ਨੇ। ਔਰ ਮੈਂ ਸਮਝਦਾ ਕਿ ਇਹਨਾਂ ਕਰਨ ਦੇ ਨਾਲ ਅ, ਚੰਗੀ ਗੁੱਡ ਗਵਰਨੈਂਸ ਹੈ ਜਿਹੜੀ ਉਹ ਮਿਲੇਗੀ। ਔਰ ਮੇਰੀ ਲੋਕਾਂ ਨੂੰ ਵੀ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਅ, ਦੇ ਧਿਆਨ ਦੇ ਵਿੱਚ ਲੈ ਕੇ ਆਓ, ਸਹਿਯੋਗ ਕਰੋ ਤਾਂ ਕਿ ਚੰਗੇ ਅਫਸਰਾਂ ਨੂੰ ਅੱਗੇ ਲਿਆ ਕੇ ਉਹਨਾਂ ਤੋਂ ਕੰਮ ਲਿਆ ਜਾ ਸਕੇ ਔਰ ਜਿਹੜੇ ਕੋਈ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਪੈਂਦੇ ਨੇ, ਗਲਤ ਅ, ਕੰਮਾਂ ਦੇ ਵਿੱਚ ਪੈਂਦੇ ਨੇ, ਇਮੋਰਲ ਜਾਂ ਇਲੀਗਲ ਐਕਟੀਵਿਟੀ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਨਜਿੱਠਿਆ ਜਾਵੇ।